ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਅਦਾਕਾਰਾ ਰੁਪਾਲੀ ਗਾਂਗੁਲੀ ਨੇ ਬੀਜੇਪੀ ਜੁਆਇਨ ਕਰ ਲਈ ਹੈ। ਜੀ ਹਾਂ, ਰਾਜਨੀਤਿਕ ਕਰੀਅਰ ਦੀ ਸ਼ੁਰੂਆਤ ਅਦਾਕਾਰਾ ਰੁਪਾਲੀ ਗਾਂਗੁਲੀ ਨੇ ਇੱਥੇ ਕੀਤੀ ਹੈ। ਦੱਸ ਦਈਏ ਕਿ ਵਿਨੋਦ ਤਾਵੜੇ ਅਤੇ ਅਨਿਲ ਬਲੂਨੀ ਨੇ ਬੀਜੇਪੀ 'ਚ ਉਹਨਾਂ ਨੂੰ ਸ਼ਾਮਿਲ ਕੀਤਾ ਹੈ। ਪੀਐਮ ਮੋਦੀ ਦੇ ਨਾਲ ਵੀ ਇਹਨਾਂ ਦਾ ਖਾਸ ਕਨੈਕਸ਼ਨ ਦੱਸਿਆ ਜਾ ਰਿਹਾ ਹੈ। ਦੱਸ ਦਈਏ ਕਿ ਟੈਲੀਵਿਜ਼ਨ ਦੀ ਮਸ਼ਹੂਰ ਅਦਾਕਾਰਾ ਹੈ ਰੁਪਾਲੀ ਗਾਂਗੁਲੀ। ਤਾਂ ਦੱਸ ਦਈਏ ਕਿ ਰਾਜਨੀਤੀ 'ਚ ਧਮਾਕਾ ਕਰਨ ਦੇ ਲਈ ਹੁਣ ਰੁਪਾਲੀ ਗਾਂਗੁਲੀ ਪੂਰੀ ਤਰ੍ਹਾਂ ਤਿਆਰ ਹੈ ਤੇ ਲਗਾਤਾਰ ਉਹਨਾਂ ਦੀ ਸੋਸ਼ਲ ਮੀਡੀਆ ਤੇ ਚਰਚਾ ਵੀ ਹੋ ਰਹੀ ਹੈ। ਦੱਸ ਦਈਏ ਕਿ ਰੁਪਾਲੀ ਗਾਂਗੁਲੀ ਨੇ ਸੱਤ ਸਾਲ ਦੀ ਉਮਰ 'ਚ ਉੱਨੀ ਸੌ ਪਚਾਸੀ 'ਚ ਆਪਣੇ ਪਿਤਾ ਅਨਿਲ ਗਾਂਗੁਲੀ ਦੀ ਫਿਲਮ ਤੋਂ ਡੈਬਿਊ ਕੀਤਾ ਸੀ ਤੇ ਦੋ ਹਜ਼ਾਰ ਦੇ ਵਿੱਚ ਟੈਲੀਵਿਜ਼ਨ ਡੈਬਿਊ ਉਹ ਕਰ ਚੁੱਕੇ ਨੇ ਤੇ ਸ਼ੋਅ ਅਨੁਪਮਾ ਤੋਂ ਖਾਸ ਪਹਿਚਾਣ ਉਹਨਾਂ ਨੂੰ ਮਿਲੀ ਹੈ। ਦੱਸ ਦਈਏ ਕਿ ਉਹਨਾਂ ਨੂੰ ਬੈਸਟ ਐਕਟਰੈਸ ਦਾ ਅਵਾਰਡ ਵੀ ਇਸ ਸ਼ੋਅ ਦੇ ਦੌਰਾਨ ਮਿਲ ਚੁੱਕਿਆ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਹੈ ਕਿ ਟੀਵੀ ਅਦਾਕਾਰਾ ਰੁਪਾਲੀ ਗਾਂਗੁਲੀ ਨੇ ਹੁਣ ਬੀਜੇਪੀ ਜੁਆਇਨ ਕਰ ਲਈ ਹੈ। ਤਾਂ ਟੀਵੀ ਦੇ ਵਿੱਚ ਮੱਲਾਂ ਮਾਰਨ ਤੋਂ ਬਾਅਦ ਹੁਣ ਰਾਜਨੀਤਿਕ ਕਰੀਅਰ ਦੇ ਵਿੱਚ ਕਿੰਨਾ ਕੁ ਜ਼ਿਆਦਾ ਉਹ ਵਧੀਆ ਕੰਮ ਕਰਨਗੇ, ਆਉਣ ਵਾਲਾ ਸਮਾਂ ਦੱਸ ਪਾਏਗਾ। ਪਰ ਫਿਲਹਾਲ ਦੀ ਘੜੀ ਇਹ ਵੱਡੀ ਖਬਰ ਹੈ ਕਿ ਰਾਜਨੀਤਿਕ ਕਰੀਅਰ ਦੀ ਸ਼ੁਰੂਆਤ ਅਦਾਕਾਰਾ ਰੁਪਾਲੀ ਗਾਂਗੁਲੀ ਵੱਲੋਂ ਇੱਥੇ ਕੀਤੀ ਗਈ ਹੈ। ਵਿਨੋਦ ਤਾਵੜੇ ਅਤੇ ਅਨਿਲ ਬਲੂਨੀ ਨੇ ਬੀਜੇਪੀ 'ਚ ਉਹਨਾਂ ਦਾ ਉੱਘਾ ਸਵਾਗਤ ਵੀ ਕੀਤਾ ਹੈ।